गुरु जम्बेश्वर भगवान की जय। जय जवान जय किसान। साथियों, आज हम आए हैं केरिया वाली ड्रेन, जो कि हमारे प्रधान महावीर जी जुरिया साहब, अवतार सिंह जी और गुन्ना साहब, जिला प्रधान है गुरमीत सिंह जी प्रजापति, मनोज गोदारा, सारी टीम सहित यहाँ आई हैं। और देखने में है कि अभी दबाव बनाने के बाद शासन में प्रशासन ने ये जो पीछे मशीन देख रहे हैं, ये ये मैं कहना चाहूँगा कि बहुत ही तो इसकी आगे जो इनके गए प्रजापति जी थे बताइए, पोकलेन जो आई है मशीन है, इसका ये जो आगे से ये बूम बूम बहुत ही छोटा है।
ਪ੍ਰੋਬਲਮ ਬੂਮ।
जो लंबाई के जो लगे हुए थे रामसरे शहीदा वाली साइड में, जो उस सेम नाले पे लगी थी, वो लंबी बड़ी मशीनें भेजनी चाहिए थी। और जैसा कि वादा किया गया था, टेबल पे मीटिंग हुई थी, सटके भी आ चुके हैं, वो भी लगवा रहे हैं। तो मैं शासन और प्रशासन से विनती करना चाहूँगा कि साबुआने तो जो नुकसान हो चुका है उसको भूलें, और केरिया वाले की साइड को नया नुकसान होने का अंदेशा है तो वो उसको खोलने का प्रयास ना करें। जितना पानी चलेगा सड़कों के माध्यम से चलाएंगे और यहाँ पे सारे ग्रामवासी भी खुश हैं। आगे प्रजापति
ਹਾਂ, ਅੱਜ ਆਜ਼ਾਦ ਕਿਸਾਨ ਮੋਰਚਾ ਦੇ ਪ੍ਰਧਾਨ ਜੀ ਨੂੰ ਮੈਸੇਜ ਮਿਲਿਆ ਪਿੰਡ ਵਾਸੀਆਂ ਦਾ, ਜਿਹੜੇ ਗਿਆਰਾਂ ਪਿੰਡ ਅੱਗੇ ਹੈਗੇ, ਤੇ ਸਾਰੇ ਮਹਾਵੀਰ ਜੀ ਵੱਲੋਂ, ਤੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ।
महावीर जी जो।
ਔਰ ਪ੍ਰਸ਼ਾਸਨ ਕੋਲ ਸੀ I D ਰਾਹੀਂ ਰਿਪੋਰਟਾਂ ਜਦੋਂ ਗਈਆਂ ਤਾਂ ਪ੍ਰਸ਼ਾਸਨ ਨੂੰ ਵੀ ਜਾਗ ਆਈ, ਕਿਉਂਕਿ ਅਸੀਂ ਤਾਂ ਡੇਢ ਮਹੀਨੇ ਤੋਂ ਸਫਾਈ ਦੀ ਮੰਗ ਕਰ ਰਹੇ ਹਾਂ। ਤੇ ਉਹਨਾਂ ਨੇ ਇੱਕ ਮਸ਼ੀਨ ਭੇਜੀ ਹੈ ਪੋਕਲੈਂਡ ਛੋਟੀ ਜੀ, ਜਿਹਦਾ ਜਿਹੜੀ ਕਿ ਲਿੰਕ ਡਰੇਨਾਂ ਸਾਫ਼ ਕਰਨ ਵਾਸਤੇ ਮਸ਼ੀਨ ਹੈ, ਜਦ ਕਿ ਇਹ ਤਾਂ ਬਹੁਤ ਵੱਡੀ ਡਿਚ ਡਰੇਨ ਹੈ। ਤੇ ਇਹਦੇ ਨਾਲ ਤਾਂ ਕਿ ਆ ਪੰਜ ਪੰਜ ਦੇਖੋ ਮਾੜਾ ਜਿਹਾ ਤੁਸੀਂ, ਪੰਜ ਪੰਜ ਫੁੱਟ ਸਫਾਈ ਹੋ ਰਹੀ ਹੈ ਨਾਲ ਨਾਲ, ਤਾਂ ਇਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ। ਬਾਕੀ ਜੋ ਟੇਬਲ ਤੇ ਫੈਸਲਾ ਹੋਇਆ ਡਿਪਟੀ ਕਮਿਸ਼ਨਰ ਮੈਡਮ ਨਾਲ, ਉਹਦੇ ਸੰਬੰਧ ਵਿੱਚ ਸੱਟ ਕੇ ਦਿਖਾ ਦਿਓ ਤੁਸੀਂ, ਸੱਟ ਕੇ ਆਏ ਪਏ ਹੈ, ਉਹ ਸੱਟ ਕੇ ਅਸੀਂ ਲਾਉਣ ਲੱਗੇ ਹਾਂ ਡਿਚ ਡਰੇਨ ਤੋਂ ਇਸ ਲਿੰਕ ਡਰੇਨ ਦੇ ਵਿੱਚ। ਪਰ ਇਹਦਾ ਮਤਲਬ ਕੋਈ ਜ਼ਿਆਦਾ ਫਾਇਦਾ ਨਹੀਂ ਮੈਨੂੰ ਲੱਗਦਾ ਵੀ ਹੋਊਗਾ, ਪਰ ਚਲੋ ਜੋ ਗੱਲਬਾਤ ਪ੍ਰਸ਼ਾਸਨ ਨਾਲ ਹੋਈ ਹੈ ਉਹਨੂੰ ਸਿਰੇ ਚੜਾਉਣਾ ਜ਼ਰੂਰੀ ਹੈ। ਤੇ ਆਹ ਮਸ਼ੀਨ ਵੀ ਮੈਨੂੰ ਤਾਂ ਲੱਗਦਾ ਬੰਦ ਕਰਤੀ ਇਹਨਾਂ ਨੇ, ਅਜੇ ਆਈ ਹੈ ਨਹੀਂ ਤੇ ਬੰਦ ਪਹਿਲਾਂ ਕਰੀ ਜਾਂਦੇ ਆ। ਸੁਚੇਤ ਕੀਤਾ ਸੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸੇਮ ਨਾਲਿਆਂ ਦੀ ਜਿਹੜੀ ਸਫਾਈ ਪ੍ਰੋਪਰ ਕਰਾਈ ਜਾਵੇ, ਤਾਂ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਇੱਕ ਵੀ ਸੇਮ ਨਾਲੇ ਜਿਨ੍ਹਾਂ ਨੇ ਸਫਾਈ ਨਹੀਂ ਕਰਾਈ। ਜੇ ਸੇਮ ਨਾਲੇ ਦੀ ਸਫਾਈ ਕਰਾਈ ਹੁੰਦੀ, ਆ ਬੰਨ ਮਜ਼ਬੂਤ ਕੀਤੇ ਹੁੰਦੇ, ਜਿਹੜੇ ਇਹ ਪਿੰਡਾਂ ਦੇ ਲੋਕ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਬਾਰਾਂ ਤੇਰਾਂ ਲੱਖ ਰੁਪਏ ਇਹਨਾਂ ਨੇ ਇਕੱਠਾ ਕਰਕੇ ਲਾਇਆ ਹੈ ਤਿੰਨ ਪਿੰਡਾਂ ਨੇ, ਤਾਂ ਉਹ ਪਹਿਲਾਂ ਸਰਕਾਰ ਦਾ ਕੰਮ ਫਰਜ਼ ਬਣਦਾ ਸੀ ਇਹ ਬੰਨ ਮਜ਼ਬੂਤ ਕਰਦੀ, ਤਾਂ ਆ ਪਿੰਡਾਂ 'ਚ ਨੌਬਤ ਨਹੀਂ ਆਣੀ ਸੀ। ਪਿੰਡ ਪਿੰਡ ਇੱਕ ਦੂਜੇ ਨਾਲ ਲੜਾਈ ਨਹੀਂ ਕਰਨੀ ਸੀ, ਕਿਉਂਕਿ ਆਂਢ ਗੁਆਂਢ ਪਿੰਡ ਹੈ ਤੇ ਲੜਨਾ ਚਾਹੀਦਾ ਵੀ ਨਹੀਂ, ਇਸ ਤੇ ਸੋਚਦੇ ਆ ਇਸ ਗੱਲ ਨੂੰ। ਤੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੋਕ ਉਤਸ਼ਾਹਿਤ ਕਰ ਰਹੇ ਆ ਵੀ ਤੁਸੀਂ ਇਸ ਤਰ੍ਹਾਂ ਕਰੋ ਉਹ ਕਰੋ, ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਉਹਨਾਂ ਪਾਰਟੀਆਂ ਦੇ ਲੋਕਾਂ ਨੇ ਵੀ ਤਾਂ ਇਸ ਪਿੰਡਾਂ 'ਚ ਵੀ ਤਾਂ ਆਉਣਾ ਨਾ, ਤਾਂ ਉਹਨਾਂ ਨੂੰ ਵੀ ਮੂੰਹ ਦਿਖਾਉਣ ਜੋਗਾ ਆਪਣਾ ਰਹਿਣਾ ਚਾਹੀਦਾ।
ਕੋਈ ਥੋੜੀ ਦੇਰ ਕਰਕੇ ਮੈਨ ਮੈਨ ਪੁਆਇੰਟ ਚੱਕ ਲਈ।
ਪੰਪ ਚਲਾ ਰਹੇ ਹਾਂ, ਦੋ ਚਲਾ ਰਹੇ ਹਾਂ।
ਠੀਕ ਹੈ, ਚਾਹ ਪਾਣੀ ਕੋਈ ਲੰਬੋ ਬਹੁਤ ਹੈ, ਅੱਧੀ ਲੰਬੀ ਤੋਂ ਹੈ। ਪ੍ਰਸ਼ਾਸਨ ਦੀ ਅਣਗਹਿਲੀ ਸਮਝੋ, ਕੁਝ ਸਮਝੋ, ਗਫਲਤਬਾਜ਼ੀ ਸਮਝੋ ਵੀ ਸਫਾਈਆਂ ਨਹੀਂ ਹੋਈ ਤੇ ਅੱਜ ਇਸ ਸਥਿਤੀ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਜਿਹੜਾ ਇੱਕ ਪਾਸਾ ਜਿਹੜਾ ਖਰਾਬ ਹੋ ਗਿਆ, ਉਹਨੂੰ ਆਪਾਂ ਬੜਾ ਦੁੱਖ ਹੈ ਉਹਦੇ ਵਾਸਤੇ ਵੀ, ਪਰ ਉਹਨੂੰ ਬਚਾਉਣ ਜਾਂ ਉਹਨੂੰ ਹੋਰ ਵੀ ਖਰਾਬ ਨਾ ਹੋਵੇ ਤੇ ਦੂਜੇ ਸੁੱਕੇ ਪਿੰਡਾਂ ਨੂੰ ਡੁਬੋ ਦਈਏ। ਮੈਂ ਸੋਚਦਾ ਵੀ ਆ ਆਪਾਂ ਟਾਲ ਮਟਾਲ ਕਰੀਏ। ਇੱਥੇ ਕੋਈ ਕਿਸੇ ਦਾ ਸਿਆਸਤ ਨਾ ਕਰੋ, ਰਾਜਨੀਤੀ ਨਾ ਕਰੋ। ਆ ਆਪਣੇ ਕਿਸਾਨ ਭਰਾਵਾਂ, ਮਜ਼ਦੂਰ ਭਰਾਵਾਂ ਦੀ ਸਾਰਿਆਂ ਦੀ ਇਕੱਠੀ ਚੀਜ਼ ਹੈ, ਇਕੱਠੀ ਸਮੱਸਿਆ ਹੈ ਤੇ ਇਹਨੂੰ ਮਿਲ ਕੇ ਪਰਿਵਾਰ ਵਾਂਗੂ ਹੈਂਡਲ ਕਰੀਏ ਤਾਂ ਰੁਕੂਗੀ, ਨਹੀਂ ਆ ਰੁਕਣੀ ਨਹੀਂ। ਅਸੀਂ ਮੋਹਨ ਲਾਲ ਮਹਾਵੀਰ ਜੀ ਸੁਰੀਆ ਨਾਲੇ ਤੇ ਅਸੀਂ ਤੰਦੇਈ ਨਾਲੇ ਹਰਦੀਪ ਜੀ ਸਰਪੰਚ ਸਾਹਿਬ ਖਾਨਪੁਰ ਤੋਂ ਬੈਠੇ ਆ, ਅਸੀਂ ਸਾਰੇ ਇੱਕ ਮੋਠੇ ਤੇ ਬੈਠੇ ਆ। ਕੋਈ ਵੀ ਵਾਜਬ ਗੱਲ ਹੈ, ਜਿਵੇਂ ਇਹ ਕਹਿੰਦੇ ਪਿੰਡ ਦੇ ਵਿੱਚ ਸਟਕਿਆਂ ਦੀ ਗੱਲ ਹੋਈ ਹੈ, ਤਾਂ ਅਸੀਂ ਸਹਿਮਤ ਹਾਂ, ਇਹ ਵੀ ਸਹਿਮਤ ਹੈ, ਸਾਰੇ ਸਹਿਮਤ ਹੈ ਵੀ ਕਿਉਂਕਿ ਨੁਕਸਾਨ ਤਾਂ ਬਚਾਉਣਾ ਹੀ ਹੈ, ਜੇ ਬਚਦਾ ਹੈ ਤਾਂ ਕੋਈ ਸਾਰੇ ਬਚਾਈਏ। ਅੱਗੇ ਸਾਡੇ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਗੁਰਮੀਤ ਸਿੰਘ ਪ੍ਰਜਾਪਤੀ।
ਪਾਣੀ ਪੂਣੀ ਯਾਰ
ਹਾਂਜੀ ਪ੍ਰਧਾਨ ਜੀ, ਤੁਹਾਡੇ ਮੁਤਾਬਿਕ ਕੀ ਲੱਗਦਾ ਹੈ ਜਿਸ ਤਰ੍ਹਾਂ ਦੇ ਫੈਸਲਾ ਕੀਤਾ ਗਿਆ ਹੈ, ਤੁਸੀਂ ਆ ਕੇ ਇੱਥੇ ਮੌਕਾ ਵੀ ਦੇਖਿਆ, ਕੀ ਕਹਿਣਾ ਚਾਹੋਗੇ?
ਜੈ ਜਵਾਨ ਜੈ ਕਿਸਾਨ। ਸਾਥੀਓ, ਜੋ ਫੈਸਲਾ ਪੰਚਾਇਤ ਕਰ ਦਿੰਦੀ ਹੈ ਉਹ ਸਿਰ ਮੱਥੇ ਹੋਣਾ ਚਾਹੀਦਾ ਹੈ, ਪਹਿਲੀ ਗੱਲ ਤਾਂ, ਕਿਉਂਕਿ ਕੁਦਰਤ ਦੀ ਐਡੀ ਮਾਰ ਪਈ ਹੈ, ਪੂਰੇ ਪੰਜਾਬ ਦੇ ਘੱਟੋ ਘੱਟ ਚੌਦਾਂ ਸੌ ਪਿੰਡ ਹੈ ਜਿਹੜੇ ਉਹ ਪਾਣੀ ਦੇ ਇਸ ਵੇਲੇ ਲਪੇਟ 'ਚ ਆ ਚੁੱਕੇ ਆ। ਉਹਨਾਂ ਵਿੱਚੋਂ ਸਾਡੇ ਇੱਥੇ ਆਂਢ ਗੁਆਂਢ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡ ਹੈ ਜਿਹੜੇ ਉਹ ਪਾਣੀ ਦੀ ਲਪੇਟ 'ਚ ਆ ਚੁੱਕੇ। ਜਦੋਂ ਇਹਨਾਂ ਨੇ ਫੈਸਲਾ ਲਿਆ ਹੈ, ਪਹਿਲੀ ਗੱਲ ਤਾਂ ਡੀਸੀ ਮੈਡਮ ਇੱਥੇ ਕਹਿ ਗਏ ਆ ਵੀ ਉੱਨੀ ਸੌ ਬਾਹਠ ਦਾ ਹੈੱਡ ਜਿਹੜਾ ਬਣਿਆ ਹੈ, ਉਹ ਹਾਈ ਕੋਰਟ ਦੇ ਹੁਕਮਾਂ ਦੇ ਤਹਿਤ ਬੰਦ ਕੀਤਾ ਗਿਆ ਤੇ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਇਹ ਖੋਲ੍ਹ ਨਹੀਂ ਸਕਦੇ। ਪਰ ਚਲੋ ਅਹ, ਆਪਾਂ ਕਿਉਂਕਿ ਆਂਢ ਗੁਆਂਢ ਦੇ ਸਾਰੇ ਇੱਕ ਦੂਜੇ ਨਾਲ ਮੇਲ ਮਿਲਾਪ ਆਪਣਾ ਹੁੰਦਾ ਹੈ, ਤਾਂ ਸਾਬੂਆਣੇ ਦੇ ਸਰਪੰਚ ਸਾਹਿਬ ਤੇ ਕੇਰੀਆਂ ਪਿੰਡਾਂ ਤੇ ਇੱਧਰ ਸੈਣੀਆਂ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਹੈ ਡੀਸੀ ਸਾਹਿਬ ਕੋਲੇ, ਉਹ ਤੇ ਫੁੱਲ ਚੜਾਉਂਦੇ ਆ ਪਿੰਡ ਵਾਲੇ, ਸੇਮ ਨਾਲੇ ਸਫਾਈ ਕਰਵਾ ਦੇਣ, ਕਿਉਂਕਿ ਜਿਹੜਾ ਪਿਛਲਾ ਸੀਮ ਵਾਲਾ ਡਿਚ ਡਰੇਨ ਹੈ, ਇਹਦੇ ਵਿੱਚ ਘੱਟੋ ਘੱਟ ਅੱਧੇ ਮਾਲਵੇ ਦੇ ਡਰੇਨ ਹੈ, ਜਿਵੇਂ ਪਿੱਛੇ ਅਵਲ ਖਲਾਣਾ ਡਰੇਨ ਹੈ, ਬਾਵਲਾ ਡਰੇਨ ਹੈ, ਅਸਪਾਲ ਡਰੇਨ ਹੈ, ਮਣੀਆਂ ਵਾਲਾ ਲਿੰਕ ਡਰੇਨ ਹੈ, ਆਦਮੀਆਂ ਲਿੰਕ ਡਰੇਨ ਹੈ, ਰਾਜਸਥਾਨ ਫੀਡਰ ਲਿੰਕ ਡਰੇਨ ਹੈ, ਸਰਹੰਦ ਫੀਡਰ ਲਿੰਕ ਡਰੇਨ ਹੈ, ਗੁਰੂਸਰ ਘੱਗਾ ਲੁੰਡੇ ਵਾਲਾ ਲਿੰਕ ਡਰੇਨ ਹੈ, ਬਾਦੀਆਂ ਲਿੰਕ ਡਰੇਨ ਹੈ, ਕਰਾਈ ਵਾਲਾ ਲਿੰਕ ਡਰੇਨ ਹੈ। ਉਹ ਸਾਰੀਆਂ ਡਰੇਨਾਂ ਦਾ ਪਾਣੀ ਇਕੱਠਾ ਹੋ ਕੇ ਇੱਥੇ ਆ ਗਿਆ। ਹੁਣ ਅੱਗੇ ਇੱਕ ਛੋਟੀ ਜਿਹੀ ਡਰੇਨ ਹੈ ਜਿਹੜੀ, ਉਹਦੇ ਉਹ ਪਾਣੀ ਕਿਵੇਂ ਚੱਲੂਗੀ? ਤਾਂ ਉਹ।